ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੀ 17, 18, 19 ਸਤੰਬਰ ਨੂੰ ਸ਼੍ਰੋਮਣੀ ਕਮੇਟੀ ਦੇ ਚੋਰਾਂ ਵੱਲੋਂ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਸ਼ਤਾਬਦੀ ਪੁਰਬ ਮਨਾਇਆ। ਇਹਨਾਂ ਨੂੰ ਚੋਰ ਕਿਉਂ ਕਿਹਾ? ਇਹਨਾਂ ਦੇ ਪ੍ਰਬੰਧ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਇਹਨਾਂ ਨੇ ਚੋਰੀ ਕੀਤੇ ਆ। ਕਿਹਨੂੰ ਦਿੱਤੇ ਆ, ਕਿੱਥੇ ਆ, ਕਿਸ ਹਲਾਤ ਵਿੱਚ ਆ, ਅੱਜ ਤੱਕ ਇਹਨਾਂ ਨੇ ਸੰਗਤ ਪੰਥ ਨੂੰ ਨਹੀਂ ਦੱਸਿਆ। ਪਰ ਇਹਨਾਂ ਚੋਰਾਂ ਦਾ ਸਾਥ ਜਿਨ੍ਹਾਂ ਨੂੰ ਸੰਗਤ ਸੰਤ ਦੇ ਨਾਮ ਨਾਲ ਯਾਦ ਕਰਦੀ ਆ, ਉਹਨਾਂ ਸੰਤਾਂ ਮਹਾਂਪੁਰਖਾਂ ਨੇ ਦਿੱਤਾ। ਉਸ ਸੰਤ ਸਮਾਜ ਵਿੱਚ ਉਦਾਸੀ ਪੰਥ, ਨਿਰਮਲੇ ਪੰਥ, ਕਾਰ ਸੇਵਾ ਵਾਲੇ ਤੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਦਾ ਸਾਥ ਦਿੱਤਾ। ਗੁਰਮੁਖੋ, ਇਹਨਾਂ ਦਾ ਸਾਥ ਦੇਣ ਤੋਂ ਪਹਿਲਾਂ ਸਿਧਾਂਤ ਪੜ੍ਹਦੇ, ਇਤਿਹਾਸ ਪੜ੍ਹਦੇ, ਗੁਰਬਾਣੀ ਤੋਂ ਸੇਧ ਲੈਂਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਦੇ ਬਚਨ ਹਨ ਚੋਰ ਦੇ ਸੰਬੰਧ ਵਿੱਚ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਕਲਗੀਧਰ ਪਾਤਸ਼ਾਹ ਦੀ ਸੈਨਾ ਦੇ ਸੈਨਾਪਤੀ ਭਾਈ ਨੰਦ ਚੰਦ ਜੀ ਹੋਏ ਆ। ਉਹਨਾਂ ਨੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਚੋਰੀ ਕੀਤੇ। ਦਸਮ ਪਿਤਾ ਦੇ ਕਹਿਣ ਤੋਂ ਇਹਨੇ ਵਾਪਸ ਨਹੀਂ ਕੀਤੇ ਤੇ ਨਾ ਮਾਫੀ ਮੰਗੀ ਆ। ਕਲਗੀਧਰ ਪਾਤਸ਼ਾਹ ਨੇ ਭਾਈ ਨੰਦ ਚੰਦ ਨੂੰ ਪੰਥ ਵਿੱਚ ਸ਼ਾਮਲ ਨਹੀਂ ਕੀਤਾ। ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਚੋਰਾਂ ਨੇ ਅਣਗਿਣਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਚੋਰੀ ਕੀਤੇ ਆ। ਅਜੇ ਤੱਕ ਸੰਗਤ ਪੰਥ ਨੂੰ ਕੋਈ ਵੀ ਜਾਣਕਾਰੀ ਨਹੀਂ ਕਿ ਕਿਹਨੇ ਦਿੱਤੇ ਆ, ਕਿਹਨੂੰ ਦਿੱਤੇ ਆ, ਕਿਸ ਹਲਾਤ ਵਿੱਚ ਆ। ਇਸ ਕਰਕੇ ਚੋਰਾਂ ਨੂੰ ਕੋਈ ਅਧਿਕਾਰ ਨਹੀਂ ਗੁਰਪੁਰਬ ਮਨਾਉਣ ਦਾ, ਕਿਉਂਕਿ ਇਹ ਅਪਰਾਧੀ ਆ, ਪੰਥ ਦੇ ਅਪਰਾਧੀ ਆ, ਗੁਰੂ ਦੇ ਅਪਰਾਧੀ ਆ। ਇਹਨਾਂ ਦੇ ਅਪਰਾਧ ਵਿੱਚ ਸਾਰਾ ਸੰਤ ਸਮਾਜ ਸ਼ਾਮਲ ਹੋਇਆ। ਗੁਰਮੁਖੋ, ਸੰਤ ਦਾ ਕੰਮ ਹੁੰਦਾ ਸੱਚ ਕਹਿਣਾ, ਸੱਚ ਦੇ ਰਸਤੇ ਤੇ ਚੱਲਣਾ, ਸੱਚ ਦਾ ਉਪਦੇਸ਼ ਦੇਣਾ। ਜੇਕਰ ਇਹਨਾਂ ਚੋਰਾਂ ਦਾ ਸਾਥ ਦਿਓਗੇ, ਪੰਥ ਅਤੇ ਸੰਗਤ ਕਿਸ ਦੇ ਬਚਨਾਂ ਤੇ ਵਿਸ਼ਵਾਸ ਕਰੇਗੀ? ਵੇਖੋ, ਇੱਕ ਬੇਨਤੀ ਆ ਸਾਰਿਆਂ ਨੂੰ ਕਿ ਲੰਮੇ ਸਮੇਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਗੁਟਕੇ ਸਾਹਿਬ, ਪੋਥੀਆਂ, ਸੈਂਚੀਆਂ ਦੀ ਬੇਅਦਬੀ ਹੁੰਦੀ ਆ, ਪਰ ਸੰਤ ਸਮਾਜ ਨਾ ਉਦਾਸੀ, ਨਾ ਨਿਰਮਲੇ, ਨਾ ਨਿਹੰਗ ਸਿੰਘ, ਨਾ ਬੁੱਢਾ ਦਲ, ਨਾ ਤਰਨਾ ਦਲ, ਨਾ ਕਾਰ ਸੇਵਾ ਵਾਲੇ ਕਿਸੇ ਵੀ ਬੇਅਦਬੀ ਵਾਲੀ ਘਟਨਾ ਤੇ ਕਦੇ ਵੀ ਨਹੀਂ ਪਹੁੰਚੇ, ਪਰ ਚੋਰਾਂ ਦਾ ਸਾਥ ਦੇਣ ਵਾਸਤੇ ਉਹਨਾਂ ਨੇ ਉਹਨਾਂ ਦੀ ਪਿੱਠ ਤੇ ਥਾਪੜਾ ਦਿੱਤਾ, ਹਰ ਤਰ੍ਹਾਂ ਦਾ ਸਹਿਯੋਗ ਦਿੱਤਾ। ਗੁਰਮੁਖੋ, ਅਫਸੋਸ ਹੈ ਜੇਕਰ ਤੁਸੀਂ ਚੋਰਾਂ ਦਾ ਸਾਥ ਦਿਓਗੇ, ਪੰਥ ਸੰਗਤ ਕਿਹਦੇ ਤੋਂ ਸੇਧ ਲਵੇਗੀ? ਇਸ ਕਰਕੇ ਮੈਂ ਨਿਖੇਧੀ ਕਰਦਾ ਕਿ ਚੋਰ ਸੀ, ਚੋਰ ਹੈ। ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਚੋਰੀ ਦੇ ਕੀਤੇ ਸਰੂਪ ਮਸਲੇ ਨੂੰ ਹੱਲ ਨਹੀਂ ਕਰਦੇ, ਓਨਾ ਚਿਰ ਇਹ ਚੋਰਾਂ ਦੀ ਲਿਸਟ ਵਿੱਚ ਰਹਿਣਗੇ। ਆਓ ਆਪਾਂ ਰਲ ਮਿਲ ਕਰਕੇ ਚੋਰਾਂ ਦਾ ਵਿਰੋਧ ਕਰੀਏ, ਇਹਨਾਂ ਨੂੰ ਤਾੜਨਾ ਕਰੀਏ। ਇਹ ਬੇਨਤੀ ਸਾਰਿਆਂ ਨੇ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।